ਪਹਿਲੇ ਤਾਂ ਮੈਂ ਸ਼ਹਿਰ ਦੇ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਸਫਾਈ ਕਰਮਚਾਰੀਆਂ ਨੂੰ ਪਹਿਲੇ ਨੰਬਰ ਤੇ, ਦੂਜੇ ਨੰਬਰ ਜਿਹੜੇ ਸ਼ਹਿਰ 'ਚ ਟਿੱਪਰ ਚਲਾ ਕੇ ਕੂੜਾ ਇਕੱਠਾ ਕਰਦੇ ਨੇ, ਨੰਬਰ ਤਿੰਨ ਤੇ ਸਾਰੇ ਮੈਟਾਂ ਨੂੰ ਵਧਾਈ ਦੇਣਾ ਚਾਹੁੰਦਾ, ਜਿਨ੍ਹਾਂ ਦੀ ਬਦੌਲਤ ਆਪਣਾ ਅਬੋਹਰ ਪੂਰੇ ਪੰਜਾਬ ਦੇ ਵਿੱਚ ਦੂਜੇ ਨੰਬਰ ਤੇ ਆਇਆ ਹੈ। ਇਹ ਬੜੇ ਗਰਵ ਵਾਲੀ ਗੱਲ ਹੈ। ਤਿੰਨ ਸੌ ਕੁਝ ਸ਼ਹਿਰਾਂ ਦੇ ਵਿੱਚੋਂ ਇੱਕ ਸੌ ਤੇ ਕੁਝ ਨੰਬਰ ਦੇ ਉੱਤੇ ਆਪਣਾ ਅਬੋਹਰ ਆਇਆ, ਬੜੇ ਗਰਵ ਦੀ ਗੱਲ ਹੈ। ਅੱਜ ਅਸੀਂ ਇੱਕ ਇਮਾਨਦਾਰ, ਮਿਹਨਤੀ, ਮੀਂਹ ਆਵੇ, ਹਨੇਰੀ ਆਵੇ, ਤੂਫਾਨ ਆਵੇ, ਠੰਡ ਹੋਵੇ, ਗਰਮੀ ਹੋਵੇ, ਆਪਦੀ ਡਿਊਟੀ ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ ਕਰਨ ਵਾਲੇ ਸਾਡੀ ਗਲੀ ਦੇ ਔਰ ਅੱਗੇ ਰਹਿਣ ਵਾਲੇ ਸ਼ਕੁੰਤਲਾ ਦੇਵੀ ਜੀ ਨੂੰ ਅਸੀਂ ਸਨਮਾਨਿਤ ਕਰਦੇ ਹੋਏ ਆਪਦੇ ਆਪ ਨੂੰ ਗਰਵ ਮਹਿਸੂਸ ਕਰ ਰਹੇ ਹਾਂ। ਇਹਨਾਂ ਨੂੰ ਸਵੱਛਤਾ ਸਿਪਾਹੀ ਦੋ ਹਜ਼ਾਰ ਤੇਈ ਦਾ ਅਵਾਰਡ ਦਿੱਤਾ, ਜਿਹਦੇ ਵਿੱਚ ਮੋਮੈਂਟੋ, ਨਗਦ ਇਨਾਮ ਦੀ ਰਾਸ਼ੀ ਦੇ ਕੇ ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ ਹੈ। ਤੇ ਮੈਨੂੰ ਅੱਜ ਫਖਰ ਮਹਿਸੂਸ ਹੋ ਰਿਹਾ ਹੈ ਕਿ ਮੈਂ ਇੱਕ ਕੰਮ ਕਰਨ ਵਾਲੇ ਨੂੰ ਸਨਮਾਨਿਤ ਕਰ ਰਿਹਾ ਸਾਡਾ ਬੰਬੇ ਇੰਸਟੀਚਿਊਟ, ਬੜੇ ਗਰਵ ਦੀ ਸਾਡੇ ਵਾਸਤੇ ਵੀ ਗੱਲ ਹੈ। ਤੇ ਇਹ ਜਿਹੜੇ ਨੇ ਬੜੇ ਇਮਾਨਦਾਰੀ ਨਾਲ ਕੰਮ ਕਰਦੇ ਨੇ, ਠੀਕ ਹੈ। ਤੁਸੀਂ ਇਹਨਾਂ ਨੂੰ ਸਵੇਰੇ ਸਵੇਰੇ ਜਾ ਕੇ ਦੇਖੋਗੇ, ਸਭ ਤੋਂ ਜੇ ਡਿਊਟੀ ਦਾ ਟਾਈਮ ਹੈ ਉਸ ਡਿਊਟੀ ਦੌਰਾਨ ਇਹ ਪਹੁੰਚਦੇ ਨੇ, ਜਦੋਂ ਡਿਊਟੀ ਖਤਮ ਹੁੰਦੀ ਉਦੋਂ ਹੀ ਜਾਂਦੇ ਨੇ ਔਰ ਬੜਾ ਹੀ ਖੁਸ਼ੀ ਮਿਲ ਰਹੀ ਹੈ ਮੈਨੂੰ।
ਤੇ ਹੋਰ ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਸ਼ਹਿਰ ਵਾਸੀਆਂ ਨੂੰ ਇੱਕੋ ਹੀ ਸੰਦੇਸ਼ ਦੇਣਾ ਚਾਹੁੰਦਾ ਕਿ ਕੂੜਾ ਬਾਹਰ ਨਾ ਸੱਟੋ ਬਸ। ਜੇ ਅੱਜ ਦੂਜੇ ਨੰਬਰ ਤੇ ਆਇਆ ਹੈ ਤਾਂ ਸਫਾਈ ਕਰਮਚਾਰੀਆਂ ਦੀ ਮਿਹਨਤ ਹੈ। ਇਹ ਦੂਜੇ ਨੰਬਰ ਤੇ ਆਇਆ, ਤੁਹਾਡੀ ਵੀ, ਤੁਹਾਡੇ ਵਾਸਤੇ ਵੀ ਮਾੜੀ ਗੱਲ ਹੈ। ਕਿਉਂ ਮਾੜੀ ਗੱਲ ਹੈ? ਕਈ ਲੋਕ ਇੰਨਾ ਸੁਵਿਧਾਵਾਂ ਹੋਣ ਤੋਂ ਬਾਵਜੂਦ ਵੀ ਕੂੜਾ ਕਰਕਟ ਸੜਕਾਂ ਦੇ ਉੱਪਰ ਸੁੱਟਦੇ ਨੇ। ਤੁਸੀਂ ਬਾਰਾਂ ਨੰਬਰ ਬਾਜ਼ਾਰ 'ਚ ਵੜ ਜਾਓ, ਤੁਸੀਂ ਕਿਸੇ ਪਾਸੇ ਮਰਜ਼ੀ ਵੜ ਜਾਓ, ਲੋਕ ਆਪਦੇ ਢੇਰੀਆਂ ਬਾਹਰ ਲਾ ਜਾਂਦੇ ਨੇ। ਪਲੀਜ਼ ਉਹਨਾਂ ਨੂੰ ਬੇਨਤੀ ਹੈ, ਤੁਸੀਂ ਕੂੜਾ ਬਾਹਰ ਨਾ ਸੁੱਟਿਆ ਕਰੋ। ਬਸ ਮੇਰਾ ਇਹੀ ਸੰਦੇਸ਼ ਹੈ ਇੱਕ।
ਨੇ ਤਹਿ ਦਿਲੋਂ ਮਿਹਨਤ ਕੀਤੀ ਹੈ, ਜਿਸ ਕਰਕੇ ਸਾਡੀ ਰੈਂਕਿੰਗ ਹੈ ਜਿਹੜੀ ਬਹੁਤ ਵਧੀਆ ਆਈ ਹੈ, ਕਿਉਂਕਿ ਸ਼ਹਿਰ ਹੈ ਜਿਹੜਾ ਆਪਣਾ ਕਾਫੀ ਡਿਵੈਲਪ ਹੋ ਰਿਹਾ। ਤੇ ਮੈਂ ਚਾਹੁੰਦਾ ਸ਼ਹਿਰ ਦੇ ਲੋਕ ਨੇ ਜਿਹੜੇ ਸਾਡੇ ਸਫਾਈ ਵੱਲ ਸਾਫ ਸਪੈਸ਼ਲ ਧਿਆਨ ਦੇਣ, ਆਪਣਾ ਜਿਹੜਾ ਕੂੜਾ ਹੈ ਉਹ ਘਰਾਂ ਦੇ ਬਾਹਰ ਨਾ ਸਿੱਟਣ ਤੇ ਆਪਣਾ ਗਿੱਲਾ ਤੇ ਸੁੱਕਾ ਕੂੜਾ ਉਹ ਪ੍ਰੋਪਰ ਮੈਨੇਜ ਕਰਕੇ ਸਾਡੇ ਜਿਹੜੇ ਟਿੱਪਰ ਨੇ ਜਿਹੜੇ ਸਾਡੇ ਕਚਰਾ ਲੈਣ ਆਉਂਦੇ ਨੇ ਉਹਨਾਂ ਦਾ ਸਹਿਯੋਗ।
ਵੀਹ ਸਾਲ ਤੋਂ ਕਰ ਰਹੀ ਹਾਂ ਸਰ।
ਠੀਕ ਹੈ ਜੀ।
ਦੋ ਹਜ਼ਾਰ ਚਾਰ ਚ ਲੱਗੀ ਸੀ ਜੀ।
ਕਿਹੜਾ ਏਰੀਆ ਹੁੰਦਾ ਆਂਟੀ ਤੁਹਾਡੇ ਕੋਲੇ?
ਨਨਕਾਰੀ ਭਵਨ ਰੋਡ ਜੀ, ਅੱਡੇ ਦੀ ਬੈਕ ਸਾਈਡ।
ਆ ਤੁਹਾਨੂੰ ਸਨਮਾਨਿਤ ਕੀਤਾ ਗਿਆ ਹੈ, ਤੁਹਾਨੂੰ ਕਿਵੇਂ ਲੱਗਿਆ?
ਬਹੁਤ ਅੱਛਾ ਲੱਗਿਆ ਜੀ ਸਾਨੂੰ। ਅਸੀਂ ਕਹਿੰਦੇ ਸਾਰਿਆਂ ਨੂੰ ਹੋਣਾ ਚਾਹੀਦਾ, ਸਾਰੇ ਵੀ ਐਵੇਂ ਇਮਾਨਦਾਰੀ ਨਾਲ ਡਿਊਟੀ ਕਰਨੀ ਚਾਹੀਦੀ ਜੀ ਸਭ ਨੂੰ। ਆਪਾਂ ਨੂੰ ਸਰਕਾਰ ਤਨਖਾਹ ਦਿੰਦੀ, ਇਸ ਆਪਾਂ ਨੂੰ ਆਪਣਾ ਵਧੀਆ ਡਿਊ- ਕੰਮ ਕਰਨਾ ਚਾਹੀਦਾ ਇਮਾਨਦਾਰੀ ਨਾਲ।
ਜਿਹੜਾ ਸ਼ਹਿਰ ਆਪਣਾ ਪੰਜਾਬ 'ਚ ਦੂਜੇ ਨੰਬਰ 'ਚ ਆਇਆ ਸਫਾਈ, ਤੁਹਾਨੂੰ ਕਿਵੇਂ ਲੱਗਿਆ?
ਬਹੁਤ ਅੱਛਾ ਲੱਗਿਆ ਸਰ।
ਤੁਸੀਂ ਹੋਰ ਜਿਹੜੇ ਸਫਾਈ ਸੇਵਕ ਹੈ ਜਾਂ ਹੋਰ ਜਿਹੜੇ ਸ਼ਹਿਰ ਵਾਸੀ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਜੀ ਬਹੁਤ ਸੋਹਣੀ ਤਰ੍ਹਾਂ ਸਫਾਈ ਕਰੋ ਵੀ ਬਹੁਤ ਇਮਾਨਦਾਰੀ ਨਾਲ ਕਰੋ ਜੀ ਤੁਸੀਂ ਸਫਾਈ ਵੀ। ਆਪਾਂ ਸਰਕਾਰ ਤਨਖਾਹ ਦਿੰਦੀ, ਆਪਾਂ ਨੂੰ ਆਹ- ਉਹਦਾ ਹੱਕ ਦੇਣਾ ਚਾਹੀਦਾ ਸਰਕਾਰ ਨੂੰ ਜੀ।
ਤੇ ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਜੀ ਸ਼ਹਿਰ ਸ- ਵਾਸੀਆਂ ਨੂੰ ਇਹ ਕਹਿੰਦੇ ਵੀ ਬਹੁਤ ਅੱਛੀ ਤਰ੍ਹਾਂ ਤੁਸੀਂ ਸ਼ਹਿਰ ਨੂੰ ਰੱਖੋ ਵੀ ਬਿਮਾਰੀ ਤੋਂ ਦੂਰ ਰੱਖੇ ਰਹੇ।
ਤੁਹਾਨੂੰ ਅੱਜ ਸਨਮਾਨ ਤੇ ਆ, ਤੁਸੀਂ ਇਹ ਤੋਂ ਵਧੀਆ ਹੁਣ ਵੀ ਹੋਰ ਵੀ ਕੰਮ ਕਰੋਗੇ?
ਹਾਂਜੀ, ਬਹੁਤ ਵਧੀਆ ਕਰਾਂਗੇ ਜੀ।